ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਦਿਨ ਇੱਕ ਗਰੀਬ ਪਰਿਵਾਰ ਦਾ 10 ਸਾਲਾਂ ਦਾ ਮੁੰਡਾ, ਜਿਸ ਦੇ ਪੁਰਾਣੇ ਤੇ ਪਾਟੇ ਹੋਏ ਕੱਪੜੇ ਪਾਏ ਹੋਏ ਸੀ, ਤੇ ਅਚਾਨਕ ਇੱਕ ਦਿਨ ਆਪਣੇ ਮਾਤਾ-ਪਿਤਾ ਨੂੰ ਬਿਨਾਂ ਦੱਸੇ ਘਰ ਛੱਡ ਕੇ ਚਲਾ ਜਾਂਦਾ ਹੈ। ਪਰਿਵਾਰ ਵਾਲੇ ਉਸ ਦੀ ਬਹੁਤ ਭਾਲ ਕਰਦੇ ਆ, ਪਰ ਉਹ ਕਿਤੇ ਵੀ ਉਹਨਾਂ ਨੂੰ ਨਹੀਂ ਮਿਲਦਾ। ਸਮਾਂ ਬੀਤਦਾ ਗਿਆ, 3 ਸਾਲ ਗੁਜ਼ਰ ਗਏ ਤੇ ਪਰਿਵਾਰ ਮੰਨ ਲੈਂਦਾ ਕਿ ਉਹਨਾਂ ਦਾ ਬੇਟਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਪਰ ਦੋਸਤੋ, ਇਹ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਕੁਝ ਸਾਲਾਂ ਬਾਅਦ ਇੱਕ ਦਿਨ ਉਹ ਮੁੰਡਾ ਵਾਪਸ ਆਉਂਦਾ ਹੈ, ਪਰ ਇਸ ਵਾਰ ਉਸ ਦੀ ਪਹਿਚਾਣ ਬਿਲਕੁਲ ਬਦਲ ਚੁੱਕੀ ਹੁੰਦੀ ਹੈ। ਉਹ ਮੁੰਡਾ ਜੋ ਕਦੇ ਗਰੀਬੀ ਵਿੱਚ ਆਪਣਾ ਬਚਪਨ ਗੁਜ਼ਾਰ ਰਿਹਾ ਸੀ, ਅੱਜ ਇੱਕ ਕਰੋੜਪਤੀ ਬਣ ਕੇ ਆਪਣੇ ਘਰ ਵਾਪਸ ਆਉਂਦਾ ਹੈ। ਦੋਸਤੋ, ਮਹਿੰਗੀਆਂ ਗੱਡੀਆਂ ਉਸ ਦੇ ਕਾਫਲੇ ਵਿੱਚ ਸ਼ਾਮਲ ਹੁੰਦੀਆਂ, ਉਸ ਦੇ ਨਾਲ 10 ਤੋਂ 15 ਬਾਡੀਗਾਰਡ ਵੀ ਹੁੰਦੇ ਆ ਤੇ ਉਹ ਇੱਕ ਬਹੁਤ ਹੀ ਮਹਿੰਗਾ ਸੂਟ ਪਾ ਕੇ ਆਪਣੇ ਪਿੰਡ ਵਿੱਚ ਕਦਮ ਰੱਖਦਾ ਹੈ। ਜਦੋਂ ਉਸਦੇ ਮਾਤਾ-ਪਿਤਾ ਉਸ ਨੂੰ ਦੇਖਦੇ ਹੈ ਤਾਂ ਉਹਨਾਂ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੁੰਦਾ। ਉਹ ਉਸ ਨੂੰ ਪਹਿਚਾਣ ਨਹੀਂ ਪਾਉਂਦੇ, ਕਿਉਂਕਿ ਉਹਨਾਂ ਨੇ ਤਾਂ ਮੰਨ ਲਿਆ ਸੀ ਕਿ ਉਹਨਾਂ ਦਾ ਬੇਟਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਪਰ ਜਦੋਂ ਸੱਚ ਸਾਹਮਣੇ ਆਉਂਦਾ ਹੈ ਤਾਂ ਉਹਨਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਲੈਂਦੇ। ਦੋਸਤੋ, ਆਖਿਰ ਕਹਾਣੀ ਦਾ ਪੂਰਾ ਸੱਚ ਕੀ ਸੀ ਤੇ ਇਹ 10 ਸਾਲ ਦਾ ਮੁੰਡਾ 10 ਸਾਲ ਦੀ ਉਮਰ ਵਿੱਚ ਹੀ ਆਪਣਾ ਘਰ ਛੱਡ ਕੇ ਭੱਜ ਗਿਆ ਸੀ? 10 ਤੋਂ 15 ਸਾਲਾਂ ਵਿੱਚ ਉਸ ਦੇ ਨਾਲ ਅਜਿਹਾ ਕੀ ਹੋਇਆ ਜਿਸ ਵਜ੍ਹਾ ਨਾਲ ਉਹ ਗਰੀਬ ਤੋਂ ਕਰੋੜਪਤੀ ਬਣ ਗਿਆ ਸੀ? ਪੂਰੀ ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਦੋਸਤੋ, ਇਹ ਸੱਚੀ ਘਟਨਾ ਪਾਣੀਪਤ ਕਰਨਾਲ ਦੀ ਹੈ। ਉਸ ਸ਼ਹਿਰ ਵਿੱਚ ਇੱਕ ਰਾਜੂ ਨਾਮ ਦਾ ਲੜਕਾ ਰਹਿੰਦਾ ਸੀ। ਰਾਜੂ ਦੀ ਉਮਰ 10 ਸਾਲ ਦੇ ਆਸ-ਪਾਸ ਹੁੰਦੀ ਹੈ। ਪਰ ਦੋਸਤੋ, ਕੁਝ ਦਿਨ ਪਹਿਲਾਂ ਹੀ ਰਾਜੂ ਦੀ ਮਾਂ ਦਾ ਆਪਰੇਸ਼ਨ ਹੋਇਆ ਸੀ। ਰਾਜੂ ਦੀ ਮਾਂ ਨੂੰ ਇੱਕ ਬਿਮਾਰੀ ਸੀ ਤੇ ਜਦੋਂ ਰਾਜੂ ਦੀ ਮਾਂ ਦਾ ਆਪਰੇਸ਼ਨ ਹੋਇਆ ਸੀ ਤੇ ਉਸ ਦਾ ਆਪਰੇਸ਼ਨ ਕਰਵਾਉਣ ਵਿੱਚ ਬਹੁਤ ਜ਼ਿਆਦਾ ਪੈਸਾ ਲੱਗ ਗਿਆ ਸੀ, ਜਿਸ ਵਜ੍ਹਾ ਨਾਲ ਰਾਜੂ ਦੇ ਪਿਤਾ ਨੇ ਆਪਣੇ ਹੀ ਪਿੰਡ ਦੇ ਸੇਠ ਤੋਂ 8 ਲੱਖ ਰੁਪਏ ਉਧਾਰ ਲਏ ਸੀ ਤੇ ਰਾਜੂ ਦੇ ਪਿਤਾ ਸੇਠ ਨੂੰ ਪੈਸੇ ਵਾਪਸ ਨਹੀਂ ਦੇ ਸਕੇ, ਉਹ ਕਰਜ਼ ਨਹੀਂ ਚੁਕਾ ਸਕੇ ਸੀ। ਫਿਰ ਇੱਕ ਦਿਨ ਰਾਜੂ ਦੇ ਘਰੇ ਜਿਸ ਸੇਠ ਨੇ ਪੈਸੇ ਦਿੱਤੇ ਸੀ, ਉਹ ਉਹਨਾਂ ਦੇ ਘਰ ਆ ਜਾਂਦਾ ਹੈ ਤੇ ਰਾਜੂ ਦੇ ਪਾਪਾ ਨੂੰ ਬੁਰਾ ਭਲਾ ਕਹਿਣ ਲੱਗਦਾ ਹੈ ਤੇ ਆਪਣਾ ਪੈਸਾ ਵਿਆਜ ਸਮੇਤ ਵਾਪਸ ਮੰਗਣ ਲੱਗ ਜਾਂਦਾ ਹੈ। ਪਰ ਰਾਜੂ ਦੇ ਮਾਤਾ-ਪਿਤਾ ਕੋਲ ਪੈਸੇ ਨਹੀਂ ਸਨ।
ਕਿ ਉਹ ਸੇਠ ਦਾ ਕਰਜ਼ਾ ਵਾਪਸ ਕਰ ਦੇਣ। ਇਸ ਵਜ੍ਹਾ ਕਾਰਨ ਉਸ ਸੇਠ ਨੇ ਰਾਜੂ ਦੇ ਪਿਤਾ ਕੋਲ ਜੋ ਥੋੜ੍ਹੀ ਬਹੁਤ ਜ਼ਮੀਨ ਦਾ ਟੁਕੜਾ ਸੀ, ਉਸ 'ਤੇ ਕਬਜ਼ਾ ਕਰ ਲਿਆ ਸੀ ਤੇ ਸੇਠ ਕਹਿੰਦਾ ਕਿ ਜਦੋਂ ਤੱਕ ਤੁਸੀਂ ਮੈਨੂੰ ਮੇਰਾ 8 ਲੱਖ ਰੁਪਏ ਵਿਆਜ ਸਮੇਤ ਵਾਪਸ ਨਹੀਂ ਕਰੋਗੇ, ਤਾਂ ਉਦੋਂ ਤੱਕ ਮੈਂ ਤੁਹਾਡੀ ਜ਼ਮੀਨ ਵਾਪਸ ਨਹੀਂ ਦੇਵਾਂਗਾ। ਇਹ ਸੁਣ ਕੇ ਰਾਜੂ ਦੇ ਮਾਤਾ-ਪਿਤਾ ਬਹੁਤ ਪਰੇਸ਼ਾਨ ਹੋ ਗਏ, ਕਿਉਂਕਿ ਜੋ ਥੋੜ੍ਹੀ ਜਿਹੀ ਜ਼ਮੀਨ ਉਹਨਾਂ ਦੇ ਕੋਲ ਸੀ, ਰਾਜੂ ਦੇ ਪਾਪਾ ਉਸ ਜ਼ਮੀਨ 'ਤੇ ਹੀ ਖੇਤੀ ਕਰਦੇ ਸੀ ਤੇ ਉਸ ਜ਼ਮੀਨ ਦੇ ਨਾਲ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਉਸ ਦਿਨ ਸ਼ਾਮ ਦਾ ਸਮਾਂ ਸੀ। ਰਾਜੂ ਤੇ ਰਾਜੂ ਦੇ ਮਾਤਾ-ਪਿਤਾ ਤੇ ਰਾਜੂ ਦੀ ਛੋਟੀ ਭੈਣ ਚਾਰੇ ਜਣੇ ਇੱਕ ਜਗ੍ਹਾ 'ਤੇ ਬੈਠੇ ਸੀ ਤੇ ਰਾਜੂ ਆਪਣੇ ਮਾਤਾ-ਪਿਤਾ ਦੀਆਂ ਗੱਲਾਂ ਚੁੱਪਚਾਪ ਬੈਠ ਕੇ ਸੁਣ ਰਿਹਾ ਸੀ। ਰਾਜੂ ਦੇ ਮਾਤਾ-ਪਿਤਾ ਗੱਲਾਂ ਕਰਦੇ ਹੋਏ ਕਹਿ ਰਹੇ ਸੀ ਕਿ ਸਾਡੇ ਕੋਲ ਜੋ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਉਹ ਵੀ ਹੁਣ ਸੇਠ ਦੇ ਹੱਥਾਂ ਵਿੱਚ ਚਲੀ ਗਈ ਹੈ। ਹੁਣ ਉਹ ਵੀ ਸਾਡੇ ਕੋਲ ਨਹੀਂ ਰਹੀ। ਸਾਨੂੰ ਕਿਵੇਂ ਨਾ ਕਿਵੇਂ ਕਰਕੇ ਛੁਡਵਾਉਣੀ ਹੀ ਪਵੇਗੀ, ਕਿਉਂਕਿ ਜੇ ਆਪਾਂ ਖੇਤੀ ਨਹੀਂ ਕਰਾਂਗੇ ਤਾਂ ਅਸੀਂ ਕੀ ਖਾਵਾਂਗੇ? ਤੇ ਇਹ ਵੀ ਕਹਿ ਰਹੇ ਸੀ ਕਿ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ, ਅਸੀਂ ਇੰਨੀ ਜਲਦੀ 8 ਲੱਖ ਦਾ ਇੰਤਜ਼ਾਮ ਕਿਵੇਂ ਕਰਾਂਗੇ? ਰਾਜੂ ਆਪਣੇ ਮਾਤਾ-ਪਿਤਾ ਦੀਆਂ ਗੱਲਾਂ ਨੂੰ ਪੂਰੇ ਧਿਆਨ ਨਾਲ ਸੁਣ ਰਿਹਾ ਸੀ ਤੇ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ। ਤੇ ਬੈਠੇ-ਬੈਠੇ ਰਾਜੂ ਦੇ ਮਨ ਵਿੱਚ ਇੱਕ ਅਜਿਹਾ ਖਿਆਲ ਆਇਆ ਜੋ ਸ਼ਾਇਦ ਉਸ ਦੀ ਪੂਰੀ ਜ਼ਿੰਦਗੀ ਬਦਲ ਦਿੰਦਾ ਹੈ। ਦੋਸਤੋ, ਜੋ ਰਾਜੂ ਸੀ ਉਹ ਆਪਣੇ ਮਾਤਾ-ਪਿਤਾ ਦੇ ਹਾਲਾਤਾਂ ਨੂੰ ਸਮਝਦਾ ਹੈ ਤੇ ਉਸ ਦਿਨ ਉਸਦੇ ਜੋ ਕੱਪੜੇ ਪਾਏ ਹੋਏ ਸੀ ਤੇ ਉਹ ਉਹਨਾਂ ਕੱਪੜਿਆਂ ਵਿੱਚ ਆਪਣੇ ਘਰੋਂ ਚਲਾ ਜਾਂਦਾ ਹੈ। ਜਦੋਂ ਘਰੋਂ ਜਾਂਦਾ ਹੈ ਤਾਂ ਉਹ ਰੇਲਵੇ ਸਟੇਸ਼ਨ 'ਤੇ ਜਾ ਕੇ ਬੈਠ ਜਾਂਦਾ ਹੈ। ਰੇਲਵੇ ਸਟੇਸ਼ਨ 'ਤੇ ਟ੍ਰੇਨ ਆਉਂਦੀ ਹੈ ਤੇ ਉਹ ਉਸ ਟ੍ਰੇਨ ਵਿੱਚ ਬੈਠ ਜਾਂਦਾ ਹੈ। ਉਸਦੇ ਕੋਲ ਪੈਸੇ ਵੀ ਨਹੀਂ ਸੀ ਕਿ ਉਹ ਟਿਕਟ ਕਟਵਾ ਸਕੇ। ਜਦੋਂ ਟ੍ਰੇਨ ਵਿੱਚ ਬੈਠ ਜਾਂਦਾ ਹੈ ਤਾਂ ਟ੍ਰੇਨ ਦਿੱਲੀ ਜਾ ਕੇ ਰੁਕਦੀ ਹੈ ਤੇ ਰਾਜੂ ਦੇ ਕੋਲ ਪੈਸੇ ਵੀ ਨਹੀਂ ਸੀ ਤੇ ਉਸਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ, ਕਿਉਂਕਿ ਉਸਨੂੰ ਸਫ਼ਰ ਕਰਦੇ ਨੂੰ ਕਾਫੀ ਸਮਾਂ ਹੋ ਗਿਆ ਸੀ। ਹੁਣ ਰਾਜੂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦਾ ਹੈ। ਜਿਵੇਂ ਹੀ ਉਹ ਸਟੇਸ਼ਨ ਤੋਂ ਬਾਹਰ ਆਉਂਦਾ ਤਾਂ ਬਾਹਰਲੀ ਦੁਨੀਆ ਨੂੰ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਜਾਂਦਾ ਹੈ ਤੇ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਦੋਸਤੋ, ਰਾਜੂ ਬਚਪਨ ਤੋਂ ਹੀ ਆਪਣੇ ਪਿੰਡ ਵਿੱਚ ਰਹਿੰਦਾ ਸੀ ਤੇ ਰਾਜੂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਸ਼ਹਿਰ ਵਿੱਚ ਆਇਆ ਸੀ ਤੇ ਇੰਨੇ ਲੋਕਾਂ ਨੂੰ ਦੇਖਿਆ ਸੀ ਤੇ ਇੰਨੀਆਂ ਜ਼ਿਆਦਾ ਗੱਡੀਆਂ ਨੂੰ ਦੇਖਿਆ ਸੀ। ਕਿੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਨੂੰ ਦੇਖ ਕੇ ਇਹ ਸਭ ਕੁਝ ਦੇਖ ਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਫਿਰ ਰਾਜੂ ਸਟੇਸ਼ਨ ਤੋਂ ਅੱਗੇ ਵੱਲ ਨੂੰ ਚਲਾ ਜਾਂਦਾ ਹੈ। ਫਿਰ ਰਸਤੇ ਵਿੱਚ ਉਸਨੂੰ ਇੱਕ ਢਾਬਾ ਦਿਖਾਈ ਦਿੰਦਾ ਹੈ ਤੇ ਉਸ ਢਾਬੇ 'ਤੇ ਬਹੁਤ ਸਾਰੇ ਟਰੱਕਾਂ ਵਾਲੇ ਟਰੱਕਾਂ ਨੂੰ ਸਾਈਡ 'ਤੇ ਲਗਾ ਕੇ ਉਸੇ ਢਾਬੇ 'ਤੇ ਬੈਠ ਕੇ ਖਾਣਾ ਖਾ ਰਹੇ ਸੀ। ਤੇ ਰਾਜੂ ਉਹਨਾਂ ਵਿੱਚੋਂ ਹੀ ਇੱਕ ਆਦਮੀ ਦੇ ਕੋਲ ਜਾਂਦਾ ਹੈ ਤੇ ਉਸ ਨੂੰ ਹੱਥ ਜੋੜ ਕੇ ਕਹਿੰਦਾ ਹੈ ਕਿ ਅੰਕਲ, ਮੈਨੂੰ ਕੰਮ ਦੀ ਜ਼ਰੂਰਤ ਹੈ ਤੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਕੀ ਤੁਸੀਂ ਮੈਨੂੰ ਕੰਮ 'ਤੇ ਰੱਖ ਸਕਦੇ ਹੋ? ਉਹ ਜੋ ਟਰੱਕ ਵਾਲਾ ਸੀ, ਉਹ ਰਾਜੂ ਨੂੰ ਕਹਿੰਦਾ ਹੈ ਕਿ ਦੇਖ ਬੇਟਾ, ਮੇਰੇ ਕੋਲ ਤਾਂ ਕੋਈ ਕੰਮ ਨਹੀਂ, ਜੇ ਤੈਨੂੰ ਕੰਮ ਚਾਹੀਦਾ ਤਾਂ ਤੂੰ ਢਾਬੇ ਵਾਲੇ ਦੇ ਕੋਲ ਜਾ ਕੇ ਉਸ ਨਾਲ ਗੱਲ ਕਰ ਸਕਦਾ ਹੈ, ਸ਼ਾਇਦ ਉਸ ਦੇ ਕੋਲ ਤੇਰੇ ਲਈ ਕੋਈ ਕੰਮ ਹੋਵੇ। ਫਿਰ ਰਾਜੂ ਉਸ ਨੂੰ ਕਹਿੰਦਾ ਹੈ, ਅੰਕਲ, ਮੈਨੂੰ ਜ਼ਿਆਦਾ ਪੈਸੇ ਨਹੀਂ ਚਾਹੀਦੇ, ਮੈਂ ਤੁਹਾਡੇ ਕੋਲੋਂ ਪੈਸੇ ਨਹੀਂ ਮੰਗਾਂਗਾ। ਜੇ ਤੁਸੀਂ ਮੈਨੂੰ ਖਾਣਾ ਖਾਣ ਲਈ ਦੇ ਦਿਓਗੇ ਤਾਂ ਮੈਂ ਤੁਹਾਡਾ ਸਾਰਾ ਕੰਮ ਕਰ ਦੇਵਾਂਗਾ। ਤੁਸੀਂ ਜਿਸ ਕੰਮ ਲਈ ਕਹੋਗੇ, ਮੈਂ ਉਸ ਕੰਮ ਲਈ ਮਨ੍ਹਾ ਨਹੀਂ ਕਰਾਂਗਾ। ਤੇ ਜੋ ਟਰੱਕ ਚਲਾਉਣ ਵਾਲਾ ਆਦਮੀ ਸੀ, ਉਹ ਸੋਚਣ ਲੱਗ ਜਾਂਦਾ ਹੈ ਕਿ ਸਿਰਫ ਖਾਣਾ ਖਾਣ ਲਈ ਲੜਕਾ ਕੰਮ ਕਰਨਾ ਚਾਹੁੰਦਾ ਹੈ ਤਾਂ ਇਸ ਵਿੱਚ ਕੋਈ ਬੁਰਾਈ ਨਹੀਂ। ਤੇ ਟਰੱਕ ਡਰਾਈਵਰ ਰਾਜੂ ਨੂੰ ਆਪਣੇ ਨਾਲ ਰੱਖ ਲੈਂਦਾ ਹੈ ਤੇ ਡਰਾਈਵਰ ਟਰੱਕ ਲੈ ਕੇ ਚਲਾ ਜਾਂਦਾ ਹੈ ਤੇ ਰਾਜੂ ਉਸ ਦੇ ਨਾਲ ਬੈਠਾ ਸੀ ਤੇ ਰਾਜੂ ਉਸ ਨਾਲ ਹੀ ਕੰਮ ਕਰਨ ਲੱਗ ਜਾਂਦਾ ਹੈ। ਹੁਣ ਜਦੋਂ ਵੀ ਟਰੱਕ ਡਰਾਈਵਰ ਨੇ ਕੁਝ ਮੰਗਵਾਉਣਾ ਹੁੰਦਾ ਸੀ ਤਾਂ ਉਹ ਰਾਜੂ ਨੂੰ ਭੇਜ ਦਿੰਦਾ ਸੀ ਤੇ ਰਾਜੂ ਉਹ ਸਮਾਨ ਖਰੀਦ ਕੇ ਲਿਆ ਕੇ ਟਰੱਕ ਡਰਾਈਵਰ ਨੂੰ ਦੇ ਦਿੰਦਾ ਸੀ। ਤੇ ਇਸੇ ਤਰ੍ਹਾਂ ਰਾਜੂ ਦੀ ਜ਼ਿੰਦਗੀ ਹੌਲੀ-ਹੌਲੀ ਗੁਜ਼ਰਨ ਲੱਗੀ ਸੀ ਤੇ ਹੁਣ ਰਾਜੂ ਹੌਲੀ-ਹੌਲੀ ਵੱਡਾ ਵੀ ਹੋ ਰਿਹਾ ਸੀ। ਫਿਰ ਇੱਕ ਦਿਨ ਰਾਜੂ ਮਾਲਕ, ਯਾਨੀ ਕਿ ਜਿਸ ਟਰੱਕ ਡਰਾਈਵਰ ਨਾਲ ਰਹਿੰਦਾ ਸੀ, ਉਸ ਨੂੰ ਕਹਿੰਦਾ ਹੈ ਕਿ ਸਾਹਿਬ, ਦੇਖੋ, ਮੈਂ ਵੀ ਟਰੱਕ ਚਲਾਉਣਾ ਸਿੱਖਣਾ ਚਾਹੁੰਦਾ ਹਾਂ। ਫਿਰ ਟਰੱਕ ਡਰਾਈਵਰ ਰਾਜੂ ਨੂੰ ਹੌਲੀ-ਹੌਲੀ ਟਰੱਕ ਚਲਾਉਣਾ ਵੀ ਸਿਖਾਉਣ ਲੱਗ ਜਾਂਦਾ ਹੈ। ਪਰ ਜੋ ਰਾਜੂ ਸੀ, ਉਸ ਦੇ ਕੋਲ ਹਜੇ ਤੱਕ ਡਰਾਈਵਿੰਗ ਲਾਇਸੈਂਸ ਨਹੀਂ ਸੀ, ਕਿਉਂਕਿ ਉਸ ਦੀ ਉਮਰ 18 ਸਾਲ ਤੋਂ ਘੱਟ ਸੀ। ਇਸ ਕਰਕੇ ਉਹ ਟਰੱਕ ਡਰਾਈਵਰ ਉਸ ਨੂੰ ਬਹੁਤ ਜ਼ਿਆਦਾ ਘੱਟ ਟਰੱਕ ਚਲਾਉਣ ਲਈ ਦਿੰਦਾ ਸੀ। ਤੇ ਹੁਣ ਰਾਜੂ ਹੌਲੀ-ਹੌਲੀ ਲਾਇਸੈਂਸ ਬਣਾਉਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਟਰੱਕ ਚਲਾਉਣਾ ਸਿੱਖ ਗਿਆ ਸੀ। ਫਿਰ ਜਦੋਂ ਉਸ ਦੀ ਉਮਰ 18 ਸਾਲਾਂ ਦੀ ਹੁੰਦੀ ਹੈ ਤਾਂ ਰਾਜੂ ਆਪਣਾ ਡਰਾਈਵਰੀ ਲਾਇਸੈਂਸ ਵੀ ਬਣਾ ਲੈਂਦਾ ਹੈ। ਜਦੋਂ ਉਸ ਦਾ ਲਾਇਸੈਂਸ ਬਣ ਜਾਂਦਾ ਹੈ ਤਾਂ ਰਾਜੂ ਕਿਸੇ ਹੋਰ ਮਾਲਕ ਦੇ ਟਰੱਕ ਨੂੰ ਚਲਾਉਣ ਲੱਗ ਜਾਂਦਾ ਹੈ ਤੇ ਹੁਣ ਰਾਜੂ ਦੀ ਜ਼ਿੰਦਗੀ ਵਧੀਆ ਗੁਜ਼ਰਨ ਲੱਗਦੀ ਹੈ। ਹੁਣ ਰਾਜੂ ਮਹੀਨੇ ਦਾ 30 ਤੋਂ 35 ਹਜ਼ਾਰ ਟਰੱਕ ਚਲਾ ਕੇ ਆਰਾਮ ਨਾਲ ਕਮਾ ਲੈਂਦਾ ਸੀ ਤੇ ਬਚਾ ਲੈਂਦਾ ਸੀ। ਇੱਕ ਦਿਨ ਰਾਜੂ ਟਰੱਕ ਲੈ ਕੇ ਕਿਤੇ ਜਾ ਰਿਹਾ ਸੀ ਤੇ ਉਸਦੇ ਟਰੱਕ ਦੇ ਅੰਦਰ ਜੋ ਸਮਾਨ ਸੀ ਉਹ ਲੋਡ ਕੀਤਾ ਹੋਇਆ ਸੀ ਤੇ ਉਹ ਉਸਨੂੰ ਉਤਾਰਨ ਲਈ ਕਿਤੇ ਜਾ ਰਿਹਾ ਸੀ। ਤਾਂ ਰਸਤੇ ਵਿੱਚ ਉਸਨੂੰ ਇੱਕ ਕਾਰ ਦਿਖਾਈ ਦਿੰਦੀ ਹੈ ਤੇ ਉਸ ਕਾਰ ਦਾ ਬਹੁਤ ਬੁਰੇ ਤਰੀਕੇ ਨਾਲ ਐਕਸੀਡੈਂਟ ਹੋਇਆ ਸੀ ਤੇ ਰੋਡ ਦੇ ਸਾਈਡ ਤੇ ਹਾਈਵੇ ਦੇ ਕੋਲ ਖੜ੍ਹੀ ਸੀ ਤੇ ਉਸ ਕਾਰ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ। ਉਸ ਸਮੇਂ ਰਾਤ ਦਾ ਸਮਾਂ ਸੀ ਤੇ ਰਾਜੂ ਆਪਣੇ ਟਰੱਕ ਨੂੰ ਹਾਈਵੇ ਤੇ ਸਾਈਡ ਤੇ ਖੜ੍ਹਾ ਕਰਦਾ ਹੈ ਤੇ ਜਦੋਂ ਕਾਰ ਦੇ ਕੋਲ ਜਾਂਦਾ ਹੈ ਤਾਂ ਦੇਖਦਾ ਕਿ ਉਸ ਗੱਡੀ ਦੇ ਅੰਦਰ ਇੱਕ ਔਰਤ ਪਈ ਹੋਈ ਹੈ ਤੇ ਉਸ ਦੀ ਜੋ ਹਾਲਤ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਤੇ ਰਾਜੂ ਉਸਨੂੰ ਜਲਦੀ ਨਾਲ ਉਸ ਗੱਡੀ ਵਿੱਚੋਂ ਬਾਹਰ ਕੱਢਦਾ ਤੇ ਆਪਣੇ ਟਰੱਕ ਵਿੱਚ ਪਾ ਦਿੰਦਾ ਤੇ ਜਲਦੀ ਨਾਲ ਟਰੱਕ ਚਲਾਉਂਦਾ ਤੇ ਉਸਨੂੰ ਹਸਪਤਾਲ ਲੈ ਜਾਂਦਾ ਹੈ। ਹਸਪਤਾਲ ਪਹੁੰਚ ਕੇ ਉਸ ਔਰਤ ਨੂੰ ਉੱਥੇ ਦਾਖਲ ਕਰਵਾ ਦਿੰਦਾ ਹੈ ਤੇ ਦਾਖਲ ਕਰਵਾਉਣ ਤੋਂ ਬਾਅਦ 2 ਦਿਨ ਉੱਥੇ ਹੀ ਰਹਿ ਕੇ ਉਸ ਦਾ ਇਲਾਜ ਕਰਵਾਉਂਦਾ ਹੈ। ਤੇ ਫਿਰ ਜਦੋਂ ਔਰਤ ਨੂੰ ਹੋਸ਼ ਆਉਂਦੀ ਹੈ ਤਾਂ ਰਾਜੂ ਉਸ ਦੇ ਕੋਲ ਜਾਂਦਾ ਹੈ, ਉਸ ਨਾਲ ਗੱਲ ਕਰਦਾ ਹੈ, ਉਸ ਨੂੰ ਪੁੱਛਦਾ ਹੈ, ਤੁਹਾਡੀ ਤਬੀਅਤ ਕਿਵੇਂ ਆ? ਤੁਸੀਂ ਠੀਕ ਤਾਂ ਹੋ? ਤੇ ਉਹ ਔਰਤ ਰਾਜੂ ਨੂੰ ਕਹਿੰਦੀ ਹੈ ਕਿ ਬੇਟਾ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੇਰੀ ਜ਼ਿੰਦਗੀ ਨੂੰ ਬਚਾ ਲਿਆ। ਤੇ ਉਹ ਔਰਤ ਰਾਜੂ ਨੂੰ ਇਹ ਵੀ ਕਹਿੰਦੀ ਹੈ ਕਿ ਰਾਜੂ, ਜੇ ਤੂੰ ਨਾ ਹੁੰਦਾ ਤਾਂ ਸ਼ਾਇਦ ਅੱਜ ਮੇਰੀ ਜਾਨ ਚਲੀ ਜਾਂਦੀ। ਫਿਰ ਉੱਥੇ ਡਾਕਟਰ ਆਉਂਦਾ, ਆ ਕੇ ਉਸ ਔਰਤ ਦਾ ਚੈੱਕਅਪ ਕਰਦਾ ਤੇ ਕਹਿੰਦਾ ਕਿ ਦੇਖੋ ਮੈਡਮ, ਸਹੀ ਸਮੇਂ 'ਤੇ ਤੁਹਾਨੂੰ ਇਸ ਹਸਪਤਾਲ ਵਿੱਚ ਲਿਆਂਦਾ ਗਿਆ, ਨਹੀਂ ਤਾਂ ਐਕਸੀਡੈਂਟ ਦੀ ਵਜ੍ਹਾ ਨਾਲ ਤੁਹਾਡੀ ਜਾਨ ਚਲੀ ਜਾਂਦੀ, ਕਿਉਂਕਿ ਤੁਹਾਡੇ ਸਰੀਰ ਵਿੱਚੋਂ ਬਹੁਤ ਖੂਨ ਵਹਿ ਗਿਆ ਸੀ ਤੇ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਬਹੁਤ ਜ਼ਿਆਦਾ ਹੋ ਗਈ ਸੀ। ਜੇ ਥੋੜ੍ਹਾ ਸਮਾਂ ਹੋਰ ਤੁਹਾਨੂੰ ਹਸਪਤਾਲ ਨਾ ਲਿਆਂਦਾ ਜਾਂਦਾ ਤਾਂ ਤੁਹਾਡੀ ਜਾਨ ਵੀ ਜਾ ਸਕਦੀ ਸੀ। ਉਸ ਔਰਤ ਨੇ ਡਾਕਟਰ ਦੀ ਗੱਲ ਸੁਣੀ ਤਾਂ ਉਸਨੇ ਰਾਜੂ ਦੇ ਸਾਹਮਣੇ ਹੱਥ ਜੋੜ ਕੇ ਰਾਜੂ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਤੇ ਉਹ ਰਾਜੂ ਨੂੰ ਇਹ ਵੀ ਕਹਿੰਦੀ ਹੈ ਕਿ ਰਾਜੂ, ਮੈਂ ਬਹੁਤ ਅਮੀਰ ਔਰਤ ਹਾਂ। ਮੈਂ ਤੇਰੇ ਲਈ ਕੁਝ ਕਰਨਾ ਚਾਹੁੰਦੀ ਹਾਂ। ਰਾਜੂ ਕਹਿੰਦਾ ਹੈ ਕਿ ਮੈਡਮ, ਮੇਰਾ ਤਾਂ ਫਰਜ਼ ਹੈ ਕਿ ਲੋਕਾਂ ਦੀ ਮਦਦ ਕਰਨਾ ਤੇ ਮੈਂ ਸਿਰਫ ਆਪਣਾ ਫਰਜ਼ ਨਿਭਾਇਆ। ਮੈਨੂੰ ਤੁਹਾਡੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਜ਼ਰੂਰਤ ਨਹੀਂ ਹੈ। ਮੈਨੂੰ ਤੁਹਾਡੇ ਕੋਲੋਂ ਕੋਈ ਪੈਸਾ ਰੁਪਈਆ ਨਹੀਂ ਚਾਹੀਦਾ। ਫਿਰ ਉਹ ਔਰਤ ਰਾਜੂ ਨੂੰ ਕਹਿੰਦੀ ਹੈ ਕਿ ਦੇਖ, ਜੇ ਤੈਨੂੰ ਮੇਰੇ ਕੋਲੋਂ ਮਦਦ ਨਹੀਂ ਚਾਹੀਦੀ ਤਾਂ ਤੂੰ ਇੱਕ ਕੰਮ ਕਰ, ਤੂੰ ਆਪਣਾ ਮੋਬਾਇਲ ਨੰਬਰ ਮੈਨੂੰ ਦੇ ਦੇ, ਜੇ ਮੈਨੂੰ ਕਦੇ ਜ਼ਰੂਰਤ ਪਵੇਗੀ ਤਾਂ ਮੈਂ ਤੈਨੂੰ ਫੋਨ ਕਰ ਲਵਾਂਗੀ। ਤੇ ਮੇਰਾ ਮੋਬਾਇਲ ਨੰਬਰ ਵੀ ਤੂੰ ਆਪਣੇ ਕੋਲ ਰੱਖ ਲੈ। ਤੂੰ ਜਦੋਂ ਵੀ ਮੇਰੇ ਸ਼ਹਿਰ ਵਿੱਚੋਂ ਆਪਣੇ ਟਰੱਕ ਨੂੰ ਲੈ ਕੇ ਜਾਵੇਂਗਾ ਤਾਂ ਮੈਨੂੰ ਮਿਲਣ ਦੇ ਲਈ ਮੇਰੇ ਘਰ ਜ਼ਰੂਰ ਆਉਣਾ। ਮੈਨੂੰ ਤੈਨੂੰ ਮਿਲ ਕੇ ਬਹੁਤ ਖੁਸ਼ੀ ਹੋਵੇਗੀ। ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨਾ ਚਾਹੁੰਦੀ ਹਾਂ। ਰਾਜੂ ਉਸ ਹਸਪਤਾਲ ਵਿੱਚ ਉਸ ਔਰਤ ਨਾਲ ਗੱਲਾਂ ਬਾਤਾਂ ਕਰਦਾ ਤੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਆਪਣੇ ਟਰੱਕ ਨੂੰ ਲੈ ਕੇ ਉਸ ਜਗ੍ਹਾ 'ਤੇ ਪਹੁੰਚ ਜਾਂਦਾ ਜਿੱਥੇ ਉਸਨੇ ਉਹ ਸਮਾਨ ਨੂੰ ਅਨਲੋਡ ਕਰਨਾ ਸੀ। ਇਸੇ ਤਰ੍ਹਾਂ ਰਾਜੂ ਦੀ ਜ਼ਿੰਦਗੀ ਗੁਜ਼ਰਨ ਲੱਗੀ। ਰਾਜੂ ਟਰੱਕ ਚਲਾ ਕੇ ਵਧੀਆ ਪੈਸਾ ਕਮਾਉਣ ਲੱਗਿਆ ਸੀ। ਰਾਜੂ ਦੇ ਕੋਲ 5 ਸਾਲਾਂ ਦੇ ਅੰਦਰ 15 ਲੱਖ ਰੁਪਏ ਇਕੱਠੇ ਹੋ ਗਏ ਸੀ। ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਕੰਮ ਕਰਨ ਵਾਲੇ ਲੋਕ, ਉਹਨਾਂ ਦੀ ਤਨਖਾਹ ਅਲੱਗ ਹੁੰਦੀ ਹੈ ਤੇ ਉਹ ਲੋਕ ਡੀਜ਼ਲ ਵਗੈਰਾ ਚੋਰੀ ਕਰਕੇ ਇੱਧਰ ਉੱਧਰ ਵੇਚ ਦਿੰਦੇ ਹੈ ਤੇ ਪੈਸੇ ਕਮਾ ਲੈਂਦੇ ਹੈ। ਉਹ ਇਸੇ ਤਰੀਕੇ ਨਾਲ ਬਹੁਤ ਜ਼ਿਆਦਾ ਪੈਸੇ ਕਮਾ ਲੈਂਦੇ ਹੈ। ਰਾਜੂ ਹੌਲੀ ਹੌਲੀ ਉਹਨਾਂ ਪੈਸਿਆਂ ਨਾਲ ਆਪਣਾ ਖੁਦ ਦਾ ਟਰੱਕ ਖਰੀਦ ਲੈਂਦਾ ਹੈ ਤੇ ਉਹ ਜਿਸ ਟਰੱਕ 'ਤੇ ਲੱਗਿਆ ਹੋਇਆ ਸੀ ਉਸ ਤੋਂ ਹਟ ਜਾਂਦਾ ਹੈ। ਪਹਿਲਾਂ ਤਾਂ ਉਹ ਕਿਸੇ ਦੇ ਟਰੱਕ ਨੂੰ ਚਲਾਉਂਦਾ ਸੀ ਤੇ ਪੈਸਾ ਕਮਾਉਂਦਾ ਸੀ। ਹੁਣ ਉਹ ਆਪਣਾ ਖੁਦ ਦਾ ਟਰੱਕ ਖਰੀਦ ਲੈਂਦਾ ਹੈ ਤੇ ਉਸੇ ਨੂੰ ਚਲਾਉਂਦਾ ਹੈ ਤੇ ਟਰੱਕ ਚਲਾਉਂਦੇ ਨੂੰ ਉਸ ਨੂੰ 3-4 ਮਹੀਨੇ ਲੰਘ ਜਾਂਦੇ ਹੈ ਤੇ ਇੱਕ ਦਿਨ ਜਿਸ ਔਰਤ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ, ਉਸ ਔਰਤ ਦਾ ਰਾਜੂ ਨੂੰ ਫੋਨ ਆਉਂਦਾ ਹੈ। ਉਹ ਕਹਿੰਦੀ ਹੈ ਕਿ ਬੇਟਾ, 3-4 ਮਹੀਨੇ ਲੰਘ ਚੁੱਕੇ ਆ, ਪਰ ਤੂੰ ਮੈਨੂੰ ਫੋਨ ਹੀ ਨਹੀਂ ਕੀਤਾ ਤੇ ਅੱਜ ਤੱਕ ਮੈਨੂੰ ਮਿਲਣ ਲਈ ਮੇਰੇ ਘਰ ਵੀ ਨਹੀਂ ਆਇਆ। ਤਾਂ ਰਾਜੂ ਉਸ ਔਰਤ ਨੂੰ ਕਹਿੰਦਾ ਕਿ ਮੈਡਮ ਜੀ ਦੇਖੋ, ਮੈਂ ਕੱਲ੍ਹ ਮੁੰਬਈ ਆਵਾਂਗਾ ਤੇ ਉੱਥੇ ਮੈਨੂੰ ਕੋਈ ਕੰਮ ਹੈ, ਮੈਂ ਟਰੱਕ ਵਿੱਚ ਸਮਾਨ ਲੋਡ ਕਰਵਾਉਣਾ, ਤਾਂ ਕਰਕੇ ਮੈਂ ਕੱਲ੍ਹ ਮੁੰਬਈ ਆ ਕੇ ਤੁਹਾਨੂੰ ਫੋਨ ਕਰਾਂਗਾ ਤੇ ਤੁਹਾਨੂੰ ਮਿਲਣ ਦੇ ਲਈ ਜ਼ਰੂਰ ਆਵਾਂਗਾ। ਦੋਸਤੋ, ਜਿਸ ਔਰਤ ਦਾ ਐਕਸੀਡੈਂਟ ਹੋਇਆ ਸੀ ਉਹ ਔਰਤ ਮੁੰਬਈ ਦੀ ਰਹਿਣ ਵਾਲੀ ਸੀ ਤੇ ਮੁੰਬਈ ਵਿੱਚ ਹੀ ਉਸ ਦੀਆਂ 3-4 ਫੈਕਟਰੀਆਂ ਚੱਲਦੀਆਂ ਸੀ ਤੇ ਉਹ ਤਿੰਨੇ ਚਾਰੇ ਫੈਕਟਰੀਆਂ ਇਕੱਲੀ ਹੀ ਚਲਾਉਂਦੀ ਸੀ। ਉਹ ਇੱਕ ਵਿਧਵਾ ਔਰਤ ਸੀ ਤੇ ਉਸਦੇ ਪਤੀ ਦੀ ਕਈ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਤੇ ਅਗਲੇ ਦਿਨ ਰਾਜੂ ਟਰੱਕ ਨੂੰ ਲੈ ਕੇ ਮੁੰਬਈ ਪਹੁੰਚ ਜਾਂਦਾ ਹੈ ਤੇ ਜਿੱਥੇ ਸਮਾਨ ਲੋਡ ਕਰਨ ਦਾ ਕੰਮ ਚੱਲ ਰਿਹਾ ਸੀ ਉੱਥੇ ਆਪਣੇ ਟਰੱਕ ਨੂੰ ਰੋਕ ਦਿੰਦਾ ਹੈ ਤੇ ਟਰੱਕ ਰੋਕਣ ਤੋਂ ਬਾਅਦ ਉਸ ਮਹਿਲਾ ਔਰਤ ਨੂੰ ਮਿਲਣ ਦੇ ਲਈ ਉਸਦੇ ਘਰ ਚਲਾ ਜਾਂਦਾ ਹੈ। ਉਸ ਔਰਤ ਦਾ ਨਾਮ ਸੁਨੀਤਾ ਸੀ ਹੁਣ ਸੁਨੀਤਾ ਦੇ ਘਰ ਜਾਣ ਤੋਂ ਬਾਅਦ ਸੁਨੀਤਾ ਉਸ ਦੇ ਨਾਲ ਬਹੁਤ ਜ਼ਿਆਦਾ ਗੱਲਾਂ ਕਰਦੀ ਹੈ। ਰਾਜੂ ਉਸਦੇ ਬੱਚਿਆਂ ਨੂੰ ਮਿਲਦਾ ਹੈ, ਉਸ ਦੀਆਂ ਧੀਆਂ ਨੂੰ ਮਿਲਦਾ ਹੈ ਤੇ ਉੱਥੇ ਖਾਣਾ ਵੀ ਖਾਂਦਾ ਹੈ। ਤਾਂ ਫਿਰ ਸੁਨੀਤਾ ਰਾਜੂ ਨੂੰ ਪੁੱਛਦੀ ਹੈ ਕਿ ਬੇਟਾ, ਇੱਕ ਗੱਲ ਦੱਸ, ਤੇਰਾ ਘਰ ਕਿੱਥੇ ਹੈ ਤੇ ਤੇਰੇ ਮੰਮੀ ਪਾਪਾ ਕਿੱਥੇ ਰਹਿੰਦੇ ਆ? ਫਿਰ ਰਾਜੂ ਸੁਨੀਤਾ ਨੂੰ ਆਪਣੀ ਪੂਰੀ ਕਹਾਣੀ ਸੁਣਾਉਂਦਾ ਹੈ ਕਿ ਮੈਡਮ ਜੀ, ਮੇਰੇ ਮਾਤਾ ਪਿਤਾ ਉਹ ਲੋਕ ਪਿੰਡ ਵਿੱਚ ਰਹਿੰਦੇ ਆ, ਪਰ ਮੈਂ ਹਜੇ ਪਿੰਡ ਵਾਪਸ ਨਹੀਂ ਜਾਣਾ ਚਾਹੁੰਦਾ। ਮੈਂ ਜਿਸ ਦਿਨ ਬਹੁਤ ਵੱਡਾ ਆਦਮੀ ਬਣ ਜਾਵਾਂਗਾ, ਜਿਸ ਦਿਨ ਖੂਬ ਪੈਸਾ ਕਮਾ ਲਵਾਂਗਾ, ਉਸ ਦਿਨ ਮੈਂ ਆਪਣੇ ਪਿੰਡ ਵਾਪਸ ਜਾਵਾਂਗਾ ਤੇ ਆਪਣੇ ਮੰਮੀ ਪਾਪਾ ਨੂੰ ਮਿਲਾਂਗਾ। ਫਿਰ ਸੁਨੀਤਾ ਉਸ ਨੂੰ ਪੁੱਛਦੀ ਹੈ, ਤੂੰ ਟਰੱਕ ਚਲਾਉਣ ਦਾ ਕੰਮ ਕਿਉਂ ਕਰਦਾ? ਤੂੰ ਹੋਰ ਕੋਈ ਕੰਮ ਕਿਉਂ ਨਹੀਂ ਕਰ ਲੈਂਦਾ? ਤੂੰ ਦੇਖਣ ਨੂੰ ਵੀ ਵਧੀਆ ਲੱਗਦਾ। ਤਾਂ ਫਿਰ ਰਾਜੂ ਸੁਨੀਤਾ ਨੂੰ ਕਹਿੰਦਾ ਹੈ ਕਿ ਮੈਡਮ ਜੀ ਦੇਖੋ, ਮੈਂ ਆਪਣੇ ਘਰੋਂ ਬਚਪਨ ਤੋਂ ਹੀ ਭੱਜ ਆਇਆ ਸੀ ਤੇ ਅੱਜ ਮੈਨੂੰ ਆਪਣੇ ਘਰ ਚੋਂ ਨਿਕਲੇ ਹੋਏ ਪੂਰੇ 22 ਸਾਲ ਹੋ ਚੁੱਕੇ ਐ, ਪਰ ਮੈਂ ਹਜੇ ਤੱਕ ਆਪਣੇ ਘਰ ਵਾਪਸ ਨਹੀਂ ਗਿਆ। ਜਦੋਂ ਮੈਂ ਆਪਣੇ ਘਰੋਂ ਬਚਪਨ ਵਿੱਚ ਆਇਆ ਸੀ ਤਾਂ ਮੈਨੂੰ ਬਾਹਰ ਇੱਕ ਟਰੱਕ ਡਰਾਈਵਰ ਦੇ ਨਾਲ ਕੰਮ ਮਿਲਿਆ ਸੀ, ਜਿਸ ਵਜ੍ਹਾ ਨਾਲ ਉਸ ਨਾਲ ਕੰਮ ਕਰਦੇ ਕਰਦੇ ਮੈਨੂੰ ਇਹ ਕੰਮ ਵਧੀਆ ਲੱਗਣ ਲੱਗਿਆ ਤੇ ਇਸ ਕੰਮ ਦੀ ਮੈਨੂੰ ਵਧੀਆ ਜਾਣਕਾਰੀ ਵੀ ਹੋ ਗਈ। ਇਸ ਕਰਕੇ ਇਹ ਕੰਮ ਮੈਨੂੰ ਵਧੀਆ ਢੰਗ ਨਾਲ ਆਉਂਦਾ ਹੈ ਤੇ ਮੈਂ ਇਸੇ ਕੰਮ ਨੂੰ ਹੀ ਕਰਨਾ ਚਾਹੁੰਦਾ ਹਾਂ। ਇਸ ਕਰਕੇ ਹੀ ਮੈਂ ਟਰੱਕ ਚਲਾਉਣ ਦਾ ਕੰਮ ਕਰਦਾ ਹਾਂ। ਫਿਰ ਸੁਨੀਤਾ ਰਾਜੂ ਨੂੰ ਕਹਿੰਦੀ ਹੈ, ਦੇਖ, ਮੈਨੂੰ ਮੈਡਮ ਜੀ ਨਾ ਕਹਿ, ਤੂੰ ਮੈਨੂੰ ਆਂਟੀ ਜਾਂ ਮਾਂ ਕਹਿ ਕੇ ਬੁਲਾ ਲਿਆ ਕਰ। ਤੂੰ ਮੈਨੂੰ ਮੇਰੇ ਬੇਟੇ ਵਰਗਾ ਏਂ ਤੇ ਮੈਂ ਤੈਨੂੰ ਆਪਣੇ ਬੇਟੇ ਵਰਗਾ ਹੀ ਸਮਝਦੀ ਹਾਂ। ਫਿਰ ਸੁਨੀਤਾ ਰਾਜੂ ਨੂੰ ਕਹਿੰਦੀ ਹੈ, ਰਾਜੂ ਬੇਟਾ ਦੇਖ, ਮੈਂ ਤੇਰੇ ਲਈ ਕੁਝ ਕਰਨਾ ਚਾਹੁੰਦੀ ਹਾਂ, ਕਿਉਂਕਿ ਉਸ ਦਿਨ ਤੂੰ ਮੇਰੀ ਜਾਨ ਬਚਾਈ ਸੀ ਤੇ ਉਹ ਅਹਿਸਾਨ ਮੈਂ ਤੇਰਾ ਚੁਕਾਉਣਾ ਚਾਹੁੰਦੀ ਹਾਂ। ਫਿਰ ਸੁਨੀਤਾ ਰਾਜੂ ਨੂੰ ਕਹਿੰਦੀ ਹੈ, ਰਾਜੂ ਦੇਖ, ਮੇਰੇ ਘਰ ਵਾਲੇ ਦੀ ਮੌਤ ਹੋ ਚੁੱਕੀ ਹੈ ਤੇ ਮੇਰੀਆਂ 3-4 ਕੰਪਨੀਆਂ ਜਿਨ੍ਹਾਂ ਨੂੰ ਮੈਂ ਇਕੱਲੀ ਹੀ ਸੰਭਾਲਦੀ ਹਾਂ ਤੇ ਜਿਨ੍ਹਾਂ ਨੂੰ ਸੰਭਾਲਣ ਦੇ ਲਈ ਮੈਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਚਾਹੁੰਦੀ ਹਾਂ ਕਿ ਤੂੰ ਸਾਡੇ ਨਾਲ ਰਹਿ ਤੇ ਸਾਡੇ ਨਾਲ ਰਹਿ ਕੇ ਮੇਰੀ ਫੈਕਟਰੀਆਂ ਦੀ ਦੇਖਭਾਲ ਕਰੀਂ, ਮੇਰੀਆਂ ਫੈਕਟਰੀਆਂ ਨੂੰ ਚਲਾਉਣ ਦੇ ਲਈ ਮੇਰੀ ਮਦਦ ਕਰ, ਕਿਉਂਕਿ ਮੇਰੇ ਇਕੱਲੀ ਤੋਂ ਇਹ ਸਭ ਕੁਝ ਨਹੀਂ ਹੁੰਦਾ, ਮੈਂ ਇਕੱਲੀ ਨਹੀਂ ਸੰਭਾਲ ਸਕਦੀ। ਰਾਜੂ ਪਹਿਲਾਂ ਤਾਂ ਸੁਨੀਤਾ ਨੂੰ ਮਨ੍ਹਾ ਕਰ ਦਿੰਦਾ ਤੇ ਕਹਿੰਦਾ ਹੈ ਕਿ ਨਹੀਂ, ਮੇਰਾ ਖੁਦ ਦਾ ਟਰੱਕ ਹੈ, ਮੈਂ ਨਵਾਂ ਲਿਆ, ਬਸ ਮੈਂ ਉਸਨੂੰ ਹੀ ਚਲਾਵਾਂਗਾ। ਤਾਂ ਫਿਰ ਸੁਨੀਤਾ ਰਾਜੂ ਨੂੰ ਕਹਿੰਦੀ ਹੈ ਕਿ ਦੇਖ, ਇਸ ਵਿੱਚ ਤੇਰਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਜੇ ਤੇਰੇ ਕੋਲ ਟਰੱਕ ਹੈ ਤਾਂ ਤੂੰ ਉਸਨੂੰ ਕਿਰਾਏ 'ਤੇ ਦੇ ਦੇ ਤੇ ਉੱਥੋਂ ਵੀ ਤੈਨੂੰ ਪੈਸਾ ਮਿਲਦਾ ਹੀ ਰਹੇਗਾ।
ਤੇ ਤੂੰ ਮੇਰੇ ਨਾਲ ਰਵੇਂਗਾ, ਮੇਰੇ ਨਾਲ ਕੰਮ ਕਰੇਂਗਾ, ਮੇਰੀ ਫੈਕਟਰੀ ਨੂੰ ਸੰਭਾਲੇਂਗਾ, ਤਾਂ ਮੈਂ ਤੈਨੂੰ ਮਹੀਨੇ ਦਾ 3 ਲੱਖ ਰੁਪਇਆ ਦੇਵਾਂਗੀ। ਤੇਰਾ ਪੈਸਾ ਇੱਥੋਂ ਵੀ ਇਕੱਠਾ ਹੋ ਜਾਵੇਗਾ ਤੇ ਟਰੱਕ ਵੱਲੋਂ ਵੀ ਕੁਝ ਪੈਸਾ ਆਵੇਗਾ, ਤਾਂ ਤੂੰ ਵਧੀਆ ਪੈਸਾ ਕਮਾ ਲਵੇਂਗਾ ਤੇ ਫਿਰ ਤੇਰੇ ਕੋਲ ਕਾਫੀ ਪੈਸੇ ਹੋ ਜਾਣਗੇ। ਜਦੋਂ ਰਾਜੂ ਇਹ ਗੱਲ ਸੁਣਦਾ ਹੈ ਕਿ ਮੈਡਮ ਉਸਨੂੰ ਮਹੀਨੇ ਦਾ 3 ਲੱਖ ਰੁਪਇਆ ਸਿਰਫ ਉਹਨਾਂ ਦੀ ਕੰਪਨੀ ਨੂੰ ਸੰਭਾਲਣ ਦੇ ਲਈ ਦੇਵੇਗੀ, ਤਾਂ ਰਾਜੂ ਨੂੰ ਇਹ ਆਫਰ ਬਹੁਤ ਵਧੀਆ ਲੱਗਦਾ ਹੈ ਤੇ ਉਹ ਕੰਮ ਕਰਨ ਦੇ ਲਈ ਰਾਜ਼ੀ ਹੋ ਜਾਂਦਾ ਹੈ। ਤਾਂ ਫਿਰ ਰਾਜੂ ਅਗਲੇ ਦਿਨ ਆਪਣੇ ਇੱਕ ਦੋਸਤ ਨੂੰ ਆਪਣਾ ਟਰੱਕ ਚਲਾਉਣ ਦੇ ਲਈ ਉਸਨੂੰ ਕਹਿੰਦਾ ਹੈ ਕਿ ਭਾਈ ਸਾਹਿਬ, ਮਹੀਨੇ ਦਾ ਮੈਨੂੰ ਇੰਨਾ ਪੈਸਾ ਚਾਹੀਦਾ ਹੈ ਤੇ ਟਰੱਕ ਜਿਵੇਂ ਤੂੰ ਚਲਾਉਣਾ ਚਾਹੁੰਦਾ ਹੈ ਉਵੇਂ ਚਲਾ, ਮੈਨੂੰ ਬਸ ਮਹੀਨੇ ਦਾ ਮੇਰਾ ਹਿੱਸਾ ਦਿੰਦੇ ਰਹਿਣਾ। ਤੇ ਆਪ ਸੁਨੀਤਾ ਦੇ ਨਾਲ ਫੈਕਟਰੀ ਵਿੱਚ ਕੰਮ ਕਰਨ ਲੱਗ ਜਾਂਦਾ ਹੈ। ਤਾਂ ਫਿਰ ਰਾਜੂ ਨੂੰ ਬਿਜ਼ਨਸ ਦੀ ਵੀ ਵਧੀਆ ਜਾਣਕਾਰੀ ਹਾਸਲ ਹੋ ਜਾਂਦੀ ਹੈ, ਕਿਉਂਕਿ ਉਹ ਟਰੱਕਾਂ ਦਾ ਬਿਜ਼ਨਸ ਕਰ ਚੁੱਕਿਆ ਸੀ ਤੇ ਇਸ ਬਿਜ਼ਨਸ ਵਿੱਚ ਵੀ ਕੰਮ ਕਰਦੇ ਕਰਦੇ ਉਸਨੂੰ ਵਧੀਆ ਨੌਲੇਜ ਹੋ ਜਾਂਦੀ ਹੈ ਤੇ ਰਾਜੂ ਉਸ ਬਿਜ਼ਨਸ ਨੂੰ ਵਧੀਆ ਚਲਾਉਣ ਲੱਗ ਜਾਂਦਾ ਹੈ। ਤੇ ਇੱਦਾਂ ਕਰਦੇ ਉਸਨੂੰ 4-5 ਸਾਲ ਦਾ ਸਮਾਂ ਹੋਰ ਗੁਜ਼ਰ ਜਾਂਦਾ ਹੈ। ਸੁਨੀਤਾ ਰਾਜੂ ਦੇ ਲਈ ਮੁੰਬਈ ਵਿੱਚ ਹੀ ਇੱਕ ਘਰ ਖਰੀਦ ਕੇ ਦੇ ਦਿੰਦੀ ਹੈ ਤੇ ਰਾਜੂ ਉੱਥੇ ਹੀ ਰਹਿਣ ਲੱਗ ਜਾਂਦਾ ਹੈ ਤੇ ਰਾਜੂ ਉੱਥੇ ਹੀ ਆਪਣੀ ਕੰਪਨੀ ਦਾ ਕੰਮ ਸੰਭਾਲਣ ਲੱਗ ਜਾਂਦਾ ਹੈ। ਹੁਣ ਰਾਜੂ ਇੱਕ ਕਰੋੜਪਤੀ ਆਦਮੀ ਬਣ ਚੁੱਕਿਆ ਸੀ। ਰਾਜੂ ਸੁਨੀਤਾ ਨੂੰ ਆਪਣੀ ਮਾਂ ਦੀ ਤਰ੍ਹਾਂ ਸਮਝਦਾ ਸੀ ਤੇ ਸੁਨੀਤਾ ਵੀ ਉਸਨੂੰ ਆਪਣੇ ਬੇਟੇ ਦੀ ਤਰ੍ਹਾਂ ਸਮਝਦੀ ਸੀ। ਤੇ ਇੱਕ ਦਿਨ ਸੁਨੀਤਾ ਰਾਜੂ ਨੂੰ ਫੋਨ ਤੇ ਹੀ ਕਹਿੰਦੀ ਹੈ ਕਿ ਰਾਜੂ ਬੇਟਾ, ਤੂੰ ਸਵੇਰੇ ਜਲਦੀ ਤਿਆਰ ਹੋ ਜਾਵੀਂ, ਅਸੀਂ ਜਲਦੀ ਜਲਦੀ ਕਿਤੇ ਜਾਣਾ ਹੈ, ਸਾਨੂੰ ਕੋਈ ਬਹੁਤ ਜ਼ਰੂਰੀ ਕੰਮ ਹੈ। ਤੇ ਰਾਜੂ ਅਗਲੇ ਦਿਨ ਵਧੀਆ ਸੂਟ ਬੂਟ ਪਾ ਕੇ ਤਿਆਰ ਹੋ ਜਾਂਦਾ ਹੈ ਤੇ ਜਦੋਂ ਘਰ ਤੋਂ ਬਾਹਰ ਨਿਕਲਦਾ ਤਾਂ ਦੇਖਦਾ ਕਿ ਘਰ ਦੇ ਦਰਵਾਜ਼ੇ ਤੋਂ ਬਾਹਰ ਇੱਕ ਬਹੁਤ ਵੱਡੀ ਮਹਿੰਗੀ ਗੱਡੀ ਉਸ ਦਾ ਇੰਤਜ਼ਾਰ ਕਰ ਰਹੀ ਸੀ। ਰਾਜੂ ਆਪਣੇ ਘਰ ਤੋਂ ਨਿਕਲਣ ਤੋਂ ਬਾਅਦ ਉਸ ਗੱਡੀ ਵਿੱਚ ਬੈਠ ਜਾਂਦਾ ਹੈ ਤਾਂ ਦੇਖਦਾ ਹੈ ਕਿ ਜੋ ਸੁਨੀਤਾ ਮੈਡਮ ਹੈ, ਉਹ ਪਹਿਲਾਂ ਹੀ ਉਸ ਗੱਡੀ ਵਿੱਚ ਬੈਠੀ ਹੋਈ ਸੀ। ਉਸ ਤੋਂ ਬਾਅਦ ਉਹ ਦੋਨੇ ਉੱਥੋਂ ਰਵਾਨਾ ਹੋ ਜਾਂਦੇ ਆ ਤੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੇ ਹਨ। ਸੁਨੀਤਾ ਜੋ ਪਹਿਲਾਂ ਹੀ ਆਪਣੀ ਤੇ ਰਾਜੂ ਦੀ ਟਿਕਟ ਬੁੱਕ ਕਰਵਾ ਚੁੱਕੀ ਸੀ ਤੇ ਜਿਵੇਂ ਹੀ ਟ੍ਰੇਨ ਆ ਕੇ ਸਟੇਸ਼ਨ ਤੇ ਰੁਕੀ ਤਾਂ ਦੋਨੇ ਟ੍ਰੇਨ ਦੇ ਵਿੱਚ ਬੈਠ ਗਏ ਤੇ ਟ੍ਰੇਨ ਉੱਥੋਂ ਪਾਣੀਪਤ ਦੇ ਲਈ ਰਵਾਨਾ ਹੋ ਜਾਂਦੀ ਹੈ। ਤੇ ਜਿਵੇਂ ਹੀ ਟ੍ਰੇਨ ਪਾਣੀਪਤ ਦੇ ਸਟੇਸ਼ਨ ਤੇ ਰੁਕਦੀ ਹੈ ਤਾਂ ਸੁਨੀਤਾ ਰਾਜੂ ਨੂੰ ਕਹਿੰਦੀ ਹੈ ਕਿ ਰਾਜੂ ਚਲੋ, ਆਪਾਂ ਇੱਥੇ ਹੀ ਉਤਰਨਾ, ਸਟੇਸ਼ਨ ਆ ਗਿਆ ਹੈ। ਤੇ ਰਾਜੂ ਪਾਣੀਪਤ ਦਾ ਸਟੇਸ਼ਨ ਦੇਖਦਾ ਹੈ ਤਾਂ ਉਸਨੂੰ ਥੋੜ੍ਹਾ ਬਹੁਤਾ ਸ਼ੱਕ ਤਾਂ ਹੋ ਹੀ ਜਾਂਦਾ ਹੈ ਕਿ ਜੋ ਸੁਨੀਤਾ ਮੈਡਮ ਹੈ, ਉਹ ਉਸਨੂੰ ਉਸਦੇ ਪਿੰਡ ਲੈ ਕੇ ਜਾ ਰਹੀ ਹੈ ਉਸਦੇ ਮੰਮੀ ਪਾਪਾ ਨੂੰ ਮਿਲਵਾਉਣ ਦੇ ਲਈ। ਰਾਜੂ ਜਿਵੇਂ ਹੀ ਸਟੇਸ਼ਨ ਤੋਂ ਬਾਹਰ ਆਇਆ ਤਾਂ ਦੇਖਦਾ ਕਿ ਸਟੇਸ਼ਨ ਤੋਂ ਬਾਹਰ 10 ਤੋਂ 15 VIP ਗੱਡੀਆਂ ਖੜ੍ਹੀਆਂ ਸੀ ਤੇ ਉਹ ਗੱਡੀਆਂ ਸੁਨੀਤਾ ਮੈਡਮ ਦਾ ਇੰਤਜ਼ਾਰ ਕਰ ਰਹੀਆਂ ਸੀ, ਕਿਉਂਕਿ ਸੁਨੀਤਾ ਨੇ ਪਹਿਲਾਂ ਹੀ ਸਾਰੀ ਤਿਆਰੀ ਕਰ ਲਈ ਸੀ। ਉਹ ਕਹਿੰਦੀ ਹੈ ਕਿ ਮੈਂ ਆਵਾਂਗੀ ਤੇ ਤੁਸੀਂ ਗੱਡੀਆਂ ਲੈ ਕੇ ਮੇਰਾ ਇੰਤਜ਼ਾਰ ਕਰਨਾ ਤੇ ਮੈਂ ਉਸ ਦੇ ਨਾਲ ਚੱਲੂੰਗੀ। ਸੁਨੀਤਾ ਬਾਹਰ ਆ ਕੇ ਉਹਨਾਂ ਗੱਡੀਆਂ ਵਿੱਚ ਬੈਠ ਜਾਂਦੀ ਹੈ ਤੇ ਰਾਜੂ ਵੀ ਬੈਠ ਜਾਂਦਾ ਹੈ ਤੇ ਉਹਨਾਂ ਦੇ ਪਿੱਛੇ ਘੱਟੋ ਘੱਟ 15 ਗੱਡੀਆਂ ਹੋਰ ਲੱਗ ਜਾਂਦੀਆਂ। ਜਿਵੇਂ ਨੇਤਾ ਲੋਕ ਜਾਂਦੇ ਆ ਤਾਂ ਨੇਤਾ ਦੀ ਗੱਡੀ ਅੱਗੇ ਹੁੰਦੀ ਹੈ ਤੇ ਪਿੱਛੇ 10 ਤੋਂ 15 ਗੱਡੀਆਂ ਲੱਗ ਜਾਂਦੀਆਂ। ਉਸੇ ਤਰ੍ਹਾਂ ਹੀ ਰਾਜੂ ਦੀ ਗੱਡੀ ਦੇ ਪਿੱਛੇ 10 ਤੋਂ 15 ਗੱਡੀਆਂ ਲੱਗ ਜਾਂਦੀਆਂ ਤੇ ਰਾਜੂ ਦੇ ਪਿੰਡ ਦੇ ਅੰਦਰ ਜਦੋਂ ਇੰਨੀਆਂ ਸਾਰੀਆਂ ਗੱਡੀਆਂ ਜਾਂਦੀਆਂ, ਇੰਨੀਆਂ ਮਹਿੰਗੀਆਂ ਗੱਡੀਆਂ ਦੇਖ ਕੇ ਰਾਜੂ ਦੇ ਪਿੰਡ ਵਾਲੇ ਲੋਕ ਹੈਰਾਨ ਰਹਿ ਜਾਂਦੇ ਹੈ ਤੇ ਸੋਚਦੇ ਆ ਕਿ ਆਖਿਰਕਾਰ ਉਹਨਾਂ ਦੇ ਪਿੰਡ ਵਿੱਚ ਕੌਣ ਆ ਗਿਆ ਇੰਨੀਆਂ ਮਹਿੰਗੀਆਂ ਗੱਡੀਆਂ ਲੈ ਕੇ, ਤੇ ਉਹਨਾਂ ਦੇ ਵਧੀਆ ਕੱਪੜੇ ਪਾਏ ਹੋਏ ਸੀ। ਤੇ ਇਹ ਸਭ ਕੁਝ ਦੇਖ ਕੇ ਉਸ ਦੇ ਪਿੰਡ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਫਿਰ ਉਹ ਸਾਰੀਆਂ ਗੱਡੀਆਂ ਰਾਜੂ ਦੇ ਘਰ ਅੱਗੇ ਜਾ ਕੇ ਰੁਕ ਜਾਂਦੀਆਂ, ਪਰ ਰਾਜੂ ਦੇ ਜੋ ਮਾਤਾ ਪਿਤਾ ਸੀ ਉਹ ਘਰ ਤੋਂ ਬਾਹਰ ਇੱਕ ਟੁੱਟੇ ਜਿਹੇ ਮੰਜੇ 'ਤੇ ਬੈਠੇ ਹੋਏ ਸੀ। ਤੇ ਜਦੋਂ ਸਾਰੀਆਂ ਗੱਡੀਆਂ ਉਹਨਾਂ ਦੇ ਦਰਵਾਜ਼ੇ 'ਤੇ ਰੁਕਦੀਆਂ ਤਾਂ ਉਹ ਦੋਨੇ ਇਹ ਸਭ ਕੁਝ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੇ ਹੈ ਤੇ ਉਹ ਵੀ ਸੋਚਣ ਲੱਗਦੇ ਆ ਕਿ ਆਖਿਰਕਾਰ ਸਾਡੇ ਦਰਵਾਜ਼ੇ 'ਤੇ ਐਡੇ ਵੱਡੇ ਲੋਕ ਕੀ ਕਰਨ ਆਏ ਐ, ਕੋਈ ਗੱਲ ਤਾਂ ਨਹੀਂ ਹੋ ਗਈ। ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹੈ। ਫਿਰ ਜਦੋਂ ਰਾਜੂ ਆਪਣੀ ਗੱਡੀ 'ਚੋਂ ਬਾਹਰ ਨਿਕਲਦਾ ਹੈ ਤੇ ਆਪਣੇ ਮਾਤਾ ਪਿਤਾ ਦੇ ਕੋਲ ਜਾਂਦਾ ਹੈ ਤੇ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਹੈ ਤਾਂ ਰਾਜੂ ਦੇ ਮਾਤਾ ਪਿਤਾ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਉਹ ਪੁੱਛ ਰਹੇ ਸੀ ਕਿ ਇਹ ਮੁੰਡਾ ਕੌਣ ਹੈ ਤੇ ਕਿਉਂ ਆ ਕੇ ਸਾਡੇ ਪੈਰਾਂ ਨੂੰ ਹੱਥ ਕਿਉਂ ਲਾ ਰਿਹਾ ਹੈ, ਵਧੀਆ ਕੱਪੜੇ ਪਾਏ ਐ, ਮਹਿੰਗੀ ਗੱਡੀ ਤੋਂ ਉਤਰੇ ਐ। ਕਿਉਂਕਿ ਜੋ ਰਾਜੂ ਸੀ ਉਹ ਹੁਣ ਇੱਕਦਮ ਬਦਲ ਚੁੱਕਿਆ ਸੀ ਤੇ ਇੰਨੇ ਸਾਲਾਂ ਵਿੱਚ ਉਹਦਾ ਚਿਹਰਾ, ਉਸਦੀ ਸ਼ਕਲ ਵੀ ਬਦਲ ਚੁੱਕੀ ਸੀ। ਫਿਰ ਰਾਜੂ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਹੈ ਕਿ ਪਿਤਾ ਜੀ, ਮੈਂ ਰਾਜੂ ਹਾਂ। ਜਿਵੇਂ ਹੀ ਰਾਜੂ ਦੇ ਪਿਤਾ ਇਹ ਗੱਲ ਸੁਣਦੇ ਹੈ ਕਿ ਇਹ ਸਾਡਾ ਪੁੱਤਰ ਰਾਜੂ ਹੈ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹੈ। ਉਸਦੇ ਮਾਤਾ ਪਿਤਾ ਰਾਜੂ ਨੂੰ ਆਪਣੇ ਗਲੇ ਨਾਲ ਲਗਾ ਲੈਂਦੇ ਹੈ ਤੇ ਰੋਣ ਲੱਗ ਜਾਂਦੇ ਹੈ। ਇਸ ਤਰ੍ਹਾਂ ਲੱਗ ਰਿਹਾ ਸੀ ਜੋ ਉਹਨਾਂ ਦਾ ਪੁੱਤਰ ਗੁੰਮ ਹੋ ਗਿਆ ਸੀ ਉਹ ਵਾਪਸ ਉਹਨਾਂ ਨੂੰ ਮਿਲ ਗਿਆ ਹੈ। ਉਸ ਤੋਂ ਬਾਅਦ ਜਦੋਂ ਉੱਥੇ ਥੋੜ੍ਹਾ ਮਾਹੌਲ ਸ਼ਾਂਤ ਹੋਇਆ ਤਾਂ ਰਾਜੂ ਦੇ ਮਾਤਾ ਪਿਤਾ ਰਾਜੂ ਨੂੰ ਪੁੱਛਦੇ ਹੈ ਕਿ ਬੇਟਾ, ਉਸ ਦਿਨ ਤੂੰ ਸਾਨੂੰ ਛੱਡ ਕੇ ਕਿੱਥੇ ਤੇ ਕਿਉਂ ਚਲਾ ਗਿਆ ਸੀ? ਤਾਂ ਫਿਰ ਰਾਜੂ ਆਪਣੀ ਜ਼ਿੰਦਗੀ ਦੀ ਸਾਰੀ ਕਹਾਣੀ ਆਪਣੇ ਮਾਤਾ ਪਿਤਾ ਨੂੰ ਸੁਣਾਉਂਦਾ ਹੈ। ਉਸ ਤੋਂ ਬਾਅਦ ਰਾਜੂ ਆਪਣੇ ਮਾਤਾ ਪਿਤਾ ਨੂੰ ਪੁੱਛਦਾ ਹੈ ਕਿ ਮੇਰੇ ਜਾਣ ਤੋਂ ਬਾਅਦ ਉਸ ਜ਼ਮੀਨ ਦਾ ਕੀ ਬਣਿਆ? ਫਿਰ ਰਾਜੂ ਦੇ ਮਾਤਾ ਪਿਤਾ ਉਸਨੂੰ ਦੱਸਦੇ ਨੇ, ਉਸਨੂੰ ਕਹਿੰਦੇ ਆ ਕਿ ਬੇਟਾ, ਤੇਰੇ ਜਾਣ ਤੋਂ ਬਾਅਦ ਅਸੀਂ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ, ਕਿਉਂਕਿ ਉਹ ਸੇਠ ਸਾਡੇ ਉੱਪਰ ਬਹੁਤ ਜ਼ਿਆਦਾ ਦਬਾਅ ਬਣਾ ਰਿਹਾ ਸੀ ਤੇ ਸਾਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਉਹ ਸੇਠ ਸਾਨੂੰ ਪਰੇਸ਼ਾਨ ਕਰ ਰਿਹਾ ਹੈ, ਉਸਨੇ ਹੀ ਤੈਨੂੰ ਕਿਤੇ ਗਾਇਬ ਕਰਵਾ ਦਿੱਤਾ ਜਾਂ ਤੈਨੂੰ ਮਰਵਾ ਦਿੱਤਾ। ਅਸੀਂ ਉਸ ਦੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾਈ ਸੀ ਤੇ ਫਿਰ ਵੀ ਅਸੀਂ ਤੈਨੂੰ 4-5 ਸਾਲਾਂ ਤੱਕ ਭਾਲਿਆ, ਪਰ ਜਦੋਂ ਤੇਰਾ ਕੋਈ ਅਤਾ ਪਤਾ ਨਾ ਲੱਗਿਆ ਤਾਂ ਅਸੀਂ ਤੈਨੂੰ ਭਾਲਣਾ ਬੰਦ ਕਰ ਦਿੱਤਾ, ਕਿਉਂਕਿ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਤੂੰ ਮਰ ਚੁੱਕਿਆ ਏਂ, ਤੂੰ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ ਏਂ। ਤੇ ਜਦੋਂ ਅੱਜ ਸਾਡੇ ਸਾਹਮਣੇ ਤੂੰ ਇਸ ਤਰ੍ਹਾਂ ਆ ਕੇ ਖੜ੍ਹ ਗਿਆ ਤਾਂ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਤੂੰ ਹਜੇ ਜਿੰਦਾ ਏਂ। ਰਾਜੂ ਦੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਫੈਲ ਚੁੱਕੀਆਂ ਸੀ ਕਿ ਜੋ ਮੁੰਡਾ ਕੁਝ ਸਾਲ ਪਹਿਲਾਂ ਮਰ ਚੁੱਕਿਆ ਸੀ, ਜੋ ਲੜਕਾ ਆਪਣੇ ਘਰ ਤੋਂ ਭੱਜ ਚੁੱਕਿਆ ਸੀ, ਜਿਸ ਲੜਕੇ ਨੂੰ ਸਾਰੇ ਪਿੰਡ ਦੇ ਲੋਕ ਮਰਿਆ ਹੋਇਆ ਸਮਝ ਰਹੇ ਸੀ, ਉਹ ਲੜਕਾ ਅੱਜ ਜਿਉਂਦਾ ਹੋ ਕੇ ਵਾਪਸ ਆ ਗਿਆ ਹੈ ਤੇ ਇਸ ਵਾਰ ਉਹ ਗਰੀਬ ਨਹੀਂ ਬਲਕਿ ਕਰੋੜਪਤੀ ਬਣ ਕੇ ਵਾਪਸ ਆਇਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਉਸ ਦੇ ਪਿੰਡ ਵਿੱਚ ਹੋਣ ਲੱਗੀਆਂ ਸੀ। ਤੇ ਫਿਰ ਰਾਜੂ ਸੁਨੀਤਾ ਮੈਡਮ ਨੂੰ ਆਪਣੇ ਮਾਤਾ ਪਿਤਾ ਨਾਲ ਮਿਲਵਾਉਂਦਾ ਹੈ ਤੇ ਫਿਰ ਉਹ ਕਾਫੀ ਸਮਾਂ ਬੈਠ ਕੇ ਗੱਲਾਂ ਕਰਨ ਲੱਗ ਜਾਂਦੇ ਆ। ਸੁਨੀਤਾ ਮੈਡਮ ਉੱਥੇ ਰੁਕਦੀ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਸੁਨੀਤਾ ਵਾਪਸ ਮੁੰਬਈ ਆਪਣੇ ਕੰਮ ਤੇ ਚਲੀ ਜਾਂਦੀ ਹੈ ਤੇ ਰਾਜੂ 3-4 ਦਿਨ ਆਪਣੇ ਮਾਤਾ ਪਿਤਾ ਦੇ ਨਾਲ ਆਪਣੇ ਉਸੇ ਪੁਰਾਣੇ ਘਰ ਵਿੱਚ ਰਹਿੰਦਾ ਹੈ। ਤੇ ਫਿਰ ਆਪਣੇ ਮਾਤਾ ਪਿਤਾ ਤੇ ਭੈਣ ਨੂੰ ਨਾਲ ਲੈ ਕੇ 4-5 ਦਿਨਾਂ ਬਾਅਦ ਮੁੰਬਈ ਵਾਲੇ ਘਰ, ਜਿਹੜਾ ਘਰ ਸੁਨੀਤਾ ਨੇ ਉਸਨੂੰ ਗਿਫਟ ਕੀਤਾ ਸੀ, ਉਸੇ ਘਰ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਇੱਕ ਸਾਲ ਦਾ ਸਮਾਂ ਗੁਜ਼ਰ ਜਾਂਦਾ ਹੈ ਤਾਂ ਰਾਜੂ ਆਪਣੀ ਭੈਣ ਦਾ ਮੁੰਬਈ ਵਿੱਚ ਹੀ ਇੱਕ ਵਧੀਆ ਮੁੰਡਾ ਤੇ ਇੱਕ ਵਧੀਆ ਘਰ ਦੇਖ ਕੇ ਵਿਆਹ ਕਰ ਦਿੰਦਾ ਹੈ ਤੇ ਆਪਣੇ ਮਾਤਾ ਪਿਤਾ ਨਾਲ ਉੱਥੇ ਹੀ ਰਹਿਣ ਲੱਗ ਜਾਂਦਾ ਹੈ। ਤਾਂ ਦੋਸਤੋ, ਆਪਣੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।